ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਇਹ ਤਸਵੀਰਾਂ ਗਿੱਦੜਬਾਹਾ ਦੇ ਪਿੰਡ ਗੁਰੂਸਰ ਦੀਆਂ। ਸ਼ਿਵਤਾਰ ਸਿੰਘ ਨੇ ਮਹਿਜ 4-5 ਮਹੀਨੇ ਪਹਿਲਾਂ ਆਪਣੀ ਜ਼ਿੰਦਗੀ ਦਾ ਸਫ਼ਰ ਕੋਟਫੱਤਾ ਦੀ ਰਹਿਣ ਵਾਲੀ ਖੁਸ਼ਮਨਦੀਪ ਕੌਰ ਨਾਲ ਸ਼ੁਰੂ ਕਰਿਆ। ਉਸ ਨੂੰ ਨਹੀਂ ਪਤਾ ਸੀ ਕਿ ਇਹ ਸਫ਼ਰ ਲੰਮਾ ਨਹੀਂ ਜਾਣਾ ਅਤੇ ਮਹਿਜ ਕੁਝ ਮਹੀਨਿਆਂ ਦੀ ਹੀ ਉਸ ਦੀ ਜ਼ਿੰਦਗੀ ਦੀ ਹਮਸਫ਼ਰ ਬਣੇਗੀ। ਇਸ ਨੇ ਹੀ ਉਸ ਦੀ ਜਾਨ ਲੈ ਲਈ। ਤਸਵੀਰਾਂ ਦੇ ਵਿੱਚ ਤੁਸੀਂ ਤਸਵੀਰ ਦੇਖ ਰਹੇ ਹੋ, ਖੁਸ਼ਮਨਦੀਪ ਕੌਰ ਦੀ ਹੈ, ਜਿਸ ਨੇ ਆਪਣੇ ਪੂਰੇ ਟੱਬਰ ਨੂੰ ਹੀ ਰੋਟੀਆਂ ਦੇ ਵਿੱਚ ਪਾ ਕੇ ਪਰਿਵਾਰ ਦੇ ਮੁਤਾਬਕ ਜ਼ਹਿਰ ਖਵਾ ਦਿੱਤਾ, ਜਿਸ ਦੇ ਚਲਦਿਆਂ ਪਰਿਵਾਰਕ ਮੈਂਬਰਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਸ਼ਿਵਤਾਰ ਸਿੰਘ ਅਤੇ ਉਸ ਦੀ ਮਾਤਾ ਦਮ ਤੋੜ ਜਾਂਦੇ ਨੇ, ਤਾਂ ਉੱਥੇ ਹੀ ਸ਼ਿਵਤਾਰ ਸਿੰਘ ਦੇ ਪਿਤਾ ਹਸਪਤਾਲ ਦੇ ਵਿੱਚ ਭਰਤੀ ਹੈ। ਉਧਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਨੇ ਖੁਸ਼ਮਨਦੀਪ ਕੌਰ ਤੇ ਪਰਚਾ ਦਰਜ ਕਰ ਲਿਆ ਹੈ। ਤਾਂ ਉਧਰ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਘਰ ਦੀਆਂ, ਜਿਸ ਆਟੇ ਦੇ ਵਿੱਚ ਰੋਟੀਆਂ ਬਣਾ ਕੇ ਪਰਿਵਾਰ ਨੂੰ ਖਵਾਈਆਂ ਗਈਆਂ, ਤਾਂ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਹਨਾਂ ਵਿੱਚ ਜ਼ਹਿਰ ਦੀ ਹਜੇ ਵੀ ਸਮੈਲ ਆ ਰਹੀ ਆ। ਤਾਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿਵੇਂ ਆਟੇ ਦੇ ਵਿੱਚ ਜ਼ਹਿਰ ਪਾ ਕੇ ਪੂਰੇ ਟੱਬਰ ਨੂੰ ਦੇ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹ ਦੁਨੀਆ ਤੋਂ ਚਲੇ ਗਏ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੇ ਸਭ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਆਖਰ ਉਹ ਵਿਸ਼ਵਾਸ ਕਿਸ ਤੇ ਕਰਨਗੇ। ਇਹ ਉਹ ਪਤੀਲੀ ਆ ਜਿਸ ਦੇ ਵਿੱਚ ਜਿਹੜੀ ਭਿੰਡੀਆਂ ਦੀ ਸਬਜ਼ੀ ਆ ਰਿੰਨੀ ਗਈ ਸੀ। ਤਾਂ ਇਹ ਸਾਰਾ ਕੁਝ ਪਰਿਵਾਰ ਵਿਖਾ ਰਿਹਾ ਹੈ ਤਾਂ ਇਹਨਾਂ ਦੇ ਵਿੱਚ ਸਮੈਲ ਆ ਰਹੀ ਹੈ, ਜ਼ਹਿਰ ਪਾਇਆ ਗਿਆ, ਜਿਸ ਦੇ ਚੱਲਦਿਆਂ ਪਰਿਵਾਰਕ ਮੈਂਬਰ ਦੁਨੀਆ ਤੋਂ ਚੱਲ ਵਸਦੇ ਨੇ। ਬੜੇ ਚਾਵਾਂ ਦੇ ਨਾਲ ਸ਼ਿਵਤਾਰ ਸਿੰਘ ਕੁਝ ਮਹੀਨੇ ਪਹਿਲਾਂ ਹੀ ਆਪਣੇ ਘਰ ਇਸ ਔਰਤ ਨੂੰ ਲੈ ਕੇ ਆਇਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਕਲਯੁਗੀ ਔਰਤ ਸਾਰੇ ਘਰ ਨੂੰ ਹੀ ਬਰਬਾਦ ਕਰ ਦੇਵੇਗੀ ਅਤੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਹੀ ਇਸ ਜਹਾਨ ਤੋਂ ਤੋਰ ਦੇਵੇਗੀ। ਘਰ ਦੇ ਵਿੱਚ ਵੈਣ ਪੈ ਰਹੇ ਨੇ, ਤਾਂ ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਵੇਂ ਹੋਇਆ ਸਾਰਾ ਕੁਝ, ਕਿਵੇਂ ਹੋ ਗਿਆ ਇਹ?
ਹਾਏ ਵੀਰੇ, ਜ਼ਹਿਰ ਦੇਤਾ ਉਹਨਾਂ ਨੂੰ। ਹਾਏ, ਉਹ ਆਪ ਮੰਨੀ ਆ, ਉਹ ਕਹਿੰਦੀ ਮੈਂ ਸਪਰੇਅ ਪਿਆਤੀ ਆਟੇ 'ਚ ਗੁੰਨ ਕੇ। ਸਾਡੇ ਸਾਰੇ ਗਵਾਤੇ, ਨਾ ਮੇਰੀ ਮਾਂ ਰਹਿ ਗਈ, ਨਾ ਮੇਰਾ ਭਰਾ ਰਹਿ ਗਿਆ। ਹਾਏ, ਮੇਰੇ ਪਿਓ ਦੀ ਵੀ ਤੋਰਤਾ ਨਾਲ। ਹਾਏ ਰੱਬਾ, ਮੈਨੂੰ ਤਾਂ ਇਹਨੂੰ ਮੌਤ ਦੇ ਦਿਓ। ਹਾਏ, ਮੇਰੇ ਨੂੰ ਮੌਤ ਦੇ ਦਿਓ, ਵੀ ਨਾਲ ਮੇਰੇ ਭਰਾ ਪਿਓ ਦੇ ਦੋ।
ਆਟੇ 'ਚ ਸੀ ਭੈਣੇ?
ਹਾਏ।
ਆਟੇ 'ਚ ਹੈ?
ਆਟੇ 'ਚ ਗੁੰਨਤੀ ਕੁੱਤੀ ਨੇ। ਹਾਏ, ਆਟੇ 'ਚ ਗੁੰਨਤੀ, ਆਟੇ 'ਚ ਅਜੇ ਵੀ ਮਸਕ ਆਈ ਜਾਂਦਾ, ਜਾ ਕੇ ਵੇਖ ਲੋ। ਹਾਏ, ਆਟੇ 'ਚ ਸਪਰੇਅ ਪਾਈ ਪਈ ਆ। ਹਾਏ।
ਤੇ ਇਹ ਵਿਆਹ ਕਿੰਨਾ ਕੁ ਟਾਈਮ ਹੋਇਆ ਸੀ ਪਹਿਲਾਂ ਹੋਇਆ ਇਹਨੂੰ?
ਹਾਏ ਵੀਰੇ, 8 ਤਰੀਕ ਨੂੰ ਪੰਜਵਾਂ ਮਹੀਨਾ ਲੱਗਿਆ, 8 ਨੂੰ ਲੱਗ ਗਿਆ, ਪਤਾ ਨਹੀਂ 9 ਨੂੰ ਲੱਗ ਗਿਆ। ਹਾਏ ਹਾਏ, ਪਹਿਲਾਂ ਉੱਠ ਗਈ ਸੀ, ਉਸ ਹਸਪਤਾਲ ਚੋਂ ਭੱਜ ਗਈ ਸੀ ਮੇਰੇ ਪਾਪੇ ਨਾਲ, ਉਹ ਦੁਬਾਰੇ ਜਾ ਕੇ ਮੇਰਾ ਵੱਡਾ ਭਰਾ ਲਿਆਇਆ। ਉੱਥੇ ਲਿਆ ਕੇ 10 ਦਿਨ ਹੋਇਆ ਬੇਵਾ ਨੂੰ ਆਈ ਨੂੰ ਘਰੇ। ਹਾਏ, ਸਾਡਾ ਸਾਰਾ ਪੱਟ ਗਈ।
ਹਾਂ ਬੇਅੰਤ ਬਾਈ, ਕਿਸ ਤਰ੍ਹਾਂ ਇਹ ਜਿਹੜਾ ਹੋਇਆ ਸਾਰਾ ਕੁਝ ਬਈ?
ਇਹ ਨਾ ਬਾਈ ਜੀ, ਕੱਲ੍ਹ ਤਾਂ ਅਸੀਂ ਉਲਝੇ ਸੀ ਉਧਰ ਹੀ, ਪਤਾ ਨਹੀਂ ਲੱਗਿਆ ਵੀ ਕੀ ਹੋਇਆ ਕੀ ਨਹੀਂ, ਅਸੀਂ ਤਾਂ ਐਂ ਰਹਿ ਗਏ ਵੀ ਕੋਈ ਦਾਲ ਦੂਲ 'ਚ ਕੁਛ ਡਿੱਗਿਆ। ਮੁੜ ਕੇ ਜਦੋਂ ਬਾਈ ਉਹ ਪਤਾ ਲੱਗਿਆ ਵੀ ਸਪਰੇਅ ਦਾ ਐਂ ਕਰਕੇ ਪਾਈ ਆ, ਉਹ ਅੱਜ ਆ ਕੇ ਦੇਖਿਆ ਬਾਈ ਆਟੇ 'ਚ ਹੀ ਪਾਈ ਪਈ ਹੈ ਸਾਰੇ 'ਚ, ਉਹਦੇ 'ਚੋਂ ਸਮੈਲ ਆਈ ਜਾਂਦੀ ਹੈ। ਤੇ ਰੋਟੀਆਂ ਪਕਾਈਆਂ ਤੰਦੂਰ ਤੇ ਪਈਆਂ, ਉਹਦੇ 'ਚੋਂ ਵੀ ਬਾਈ ਸਮੈਲ ਆਈ ਜਾਂਦੀ ਹੈ ਸਪਰੇਅ ਦੀ, ਸਪਰੇਅ ਪਾਤੀ ਬਾਈ ਜੀ।
ਆਟਾ ਪਰਾਂਤ ਚ ਆ ਕਿ ਡਰਮੀ ਡਰੂਮੀ ਚ ਸਾਰੇ ਚ ਹੀ ਹੈ?
ਡਰਮੀ 'ਚ ਹੀ ਪਾਤੀ ਬਾਈ, ਡਰਮੀ 'ਚ ਹੀ ਪਾਈ ਪਈ ਹੈ।
ਅੱਛਾ, ਸਾਰੇ ਚ ਹੀ ਆਈ ਜਾਂਦੀ ਸਮੈਲ।
ਹਾਂਜੀ।
ਤੇ ਰੋਟੀਆਂ ਪੱਕੀਆਂ ਜਿਹੜੀਆਂ ਉਹਨਾਂ ਚੋਂ?
ਉਹ ਪਈਆਂ ਬਾਈ, ਹਾਂ, ਉਹਦੇ 'ਚ ਵੀ ਉਵੇਂ ਆਈ ਜਾਂਦੀ ਸਮੈਲ ਬਾਈ।
ਬਾਈ, ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਹੋ ਰਹੀ, ਕੀ
ਪੁਲਿਸ ਕਾਰਵਾਈ ਬਾਈ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਦੋ ਕਤਲ ਹੋ ਗਏ, ਵੀ ਕੋਈ ਢਿੱਲ ਨਾ ਵਰਤੀ ਜਾਵੇ। ਸਾਨੂੰ ਇਹਦੇ 'ਚ ਸ਼ੱਕ ਹੈ ਵੀ ਇਹਦੇ 'ਚ ਬਹੁਤ ਬੰਦਿਆਂ ਦਾ ਹੱਥ ਹੈ ਬਾਈ। ਰਾਤ ਨੂੰ ਬਾਈ ਗੱਡੀ ਵੀ ਆਈ ਹੈ, ਪਰਸੋਂ ਰਾਤ ਨੂੰ ਜੀਪ ਆਈ ਹੈ ਤੇ 1:30 ਵਜੇ ਉਹ ਸਾਡੇ ਗੁਆਂਢੀਆਂ ਨੇ ਬਾਹਰ ਖੋਲ੍ਹ ਕੇ ਦੇਖਿਆ ਵੀ ਕਿਸੇ ਉਹਨਾਂ ਨੇ ਕਿਤੇ ਪਾਣੀ ਪੂਣੀ ਵਾਲੇ, ਤੇ ਫਿਰ ਇੱਧਰੋਂ ਉਹਨਾਂ ਨੇ ਆਉਣਾ ਤਾਂ ਇਹਨਾਂ ਦੇ ਘਰੇ ਸੀ, ਨਾਲਲੇ ਘਰ ਵਾਲਿਆਂ ਦਾ ਬਾਹਰ ਖੜਕਾਇਆ, ਜੋ ਲਾਈਟਾਂ ਜਗਾਈਆਂ ਤੇ ਜੀਪ ਲੈ ਕੇ ਬਾਈ ਭੱਜ ਗਏ ਇੱਥੋਂ ਵਾਪਸ। ਪਤਾ ਨਹੀਂ ਲੱਗਿਆ ਕੌਣ ਤੇ ਬਾਈ ਉਹ ਤੋਂ ਪੁੱਛ ਗਿੱਛ ਕਰੀ ਜਾਵੇ, ਕੋਈ ਢਿੱਲ ਨਾ ਵਰਤੀ ਜਾਵੇ ਬਾਈ।
ਇਹ ਐਂ ਲੱਗਦਾ ਵੀ ਇਕੱਲਾ ਉਹਦਾ ਕੰਮ ਨਹੀਂ ਬਾਈ ਇਹ ਜਿਹੜਾ?
ਬਾਈ ਇਹ ਤਾਂ ਤਗੜਾ ਕੰਮ ਹੈ, ਬਾਹਲੇ ਜਣਿਆਂ ਦਾ ਕੰਮ ਹੈ। ਉਹਦਾ ਤਾਂ ਇੰਨਾ ਬਾਈ ਸੋਚ ਹੀ ਨਹੀਂ ਸਕਦੇ, ਇੰਨਾ ਦਾ ਇੱਕ ਜਣਾ ਤਾਂ ਕਰ ਹੀ ਨਹੀਂ ਸਕਦਾ।
ਮਨਪ੍ਰੀਤ, ਜਿਹੜੇ ਪਰਿਵਾਰ ਦੀ ਡੈਥ ਹੋਈ ਹੈ, ਕੀ ਕਾਰਨ ਬਣਿਆ ਬਈ ਇਹ?
ਬਾਈ ਜੀ, ਇਹਨਾਂ ਦੀ ਨੂੰਹ ਸੀਗੀ ਤੇ ਉਹਨੇ ਆਪਦੇ ਆਟੇ ਦੇ ਵਿੱਚ ਇਹਨਾਂ ਨੂੰ ਰਾਤ ਸ਼ਾਮ ਨੂੰ ਦਵਾਈ ਮਿਕਸ ਕਰਕੇ ਵਿੱਚ ਰੋਟੀਆਂ ਪਕਾ ਕੇ ਖਵਾ ਤੀਆਂ। ਜਿਹੜੀਆਂ ਰੋਟੀਆਂ ਹੁਣ ਵੀ ਆਪਾਂ ਵੇਖੀਆਂ ਘਰੇ ਪਈਆਂ, ਉਹਦੇ ਚੋਂ ਬਹੁਤ ਜ਼ਿਆਦਾ ਦਵਾਈ ਦੀ ਸਮੈਲ ਆਈ ਜਾਂਦੀ ਹੈ, ਆਟੇ ਵਿੱਚੋਂ ਵੀ ਸਮੈਲ ਆਈ ਜਾਂਦੀ ਹੈ। ਕੁਝ ਬੰਦਿਆਂ ਦੀ ਨਾਲ ਇਹਦੇ ਨਾਲ ਮਿਲੀ ਭੁਗਤੀ ਹੋਊਗੀ, ਜਿਹੜੇ ਰਾਤ ਨੂੰ ਮੁੜ ਕੇ ਗਏ ਆ, ਜਿਹੜੇ ਇਹਨੂੰ ਲੈਣ ਨੂੰ ਆਏ ਸੀਗੇ। ਤੇ ਬਾਕੀ ਦੇਖੇ ਆ ਤੁਸੀਂ, ਹੁਣ ਆਪਾਂ ਘਰੇ ਵੇਖਿਆ ਸਾਰਾ ਆਟਾ।
ਇਹ ਪਹਿਲਾਂ ਕੋਈ ਕੱਲ੍ਹ ਪਰਸੋਂ ਲੈਣ ਆਏ ਸੀ ਕਿ ਉਹਦੇ ਉਸੇ
ਉਸੇ ਰਾਤ ਨੂੰ ਹੀ ਲੈਣ ਆਏ ਸੀ ਇਹਨੂੰ। ਇਹਨੂੰ ਲੈਣ ਵੀ ਆਏ ਸੀ, ਬਾਹਰ ਇਹਨਾਂ ਦਾ ਦੂਜੇ ਘਰ ਦਾ ਖੜਕਾਤਾ ਤੇ ਉਹ ਜਦੋਂ ਚਾਚਾ ਉੱਠ ਖੜਾ ਮੈਨੂੰ ਲੱਗਦਾ ਤੇ ਇਹ ਵਾਪਸ ਚੱਲ ਗਏ ਉਹ। ਤੇ
ਇਹ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਸੀ ਮੁੰਡੇ ਨੂੰ?
ਮੈਨੂੰ ਲੱਗਦਾ ਵੀ 5 ਕੁ ਮਹੀਨੇ ਹੋਏ ਵਿਆਹ ਨੂੰ।
ਅੱਛਾ, ਤੁਸੀਂ ਗਵਾਂਢੀ ਸੀ ਬਾਈ, ਕਦੇ ਰੌਲਾ ਰੱਪਾ ਸੀ ਕਿ ਵੈਸੇ ਹੀ ਕੀ ਚੱਕਰ?
ਮਾੜਾ ਮੋਟਾ ਸੀਗਾ ਘਰ ਦੇ ਵਿੱਚ, ਚਲੋ ਪਹਿਲਾਂ ਉੱਠ ਗਈ ਸੀ, ਦੁਬਾਰਾ ਲੈ ਆਂਦੀ ਸੀਗੀ। ਵੀ ਹੁਣ ਮੇਰੇ ਹਿਸਾਬ ਨਾਲ ਲਗਭਗ ਕੋਈ ਗੱਲਬਾਤ ਤਾਂ ਸੁਣੀ ਨਹੀਂ ਗਈ, ਕਿਉਂਕਿ ਗੱਲਬਾਤ ਹੁੰਦੀ ਤਾਂ ਰਾਤ ਨੂੰ ਜਦੋਂ ਜੀਪ ਆਈ ਪਤਾ ਲੱਗਿਆ ਤਾਂ ਆਪਾਂ ਵੇਖ ਹੀ ਲੈਂਦੇ ਸੀ ਕਿ ਕੋਈ ਪਾਣੀ ਪੂਣੀ ਵਾਲਾ ਹੋਣਾ, ਖੇਤਾਂ ਦੇ ਵਿੱਚ ਗੇੜਾ ਮਾਰਦੇ ਰਹਿੰਦੇ ਆ।
ਤੇ ਕਦੋਂ ਕੁ ਪਤਾ ਲੱਗ ਗਿਆ ਸੀ ਵੀ ਜਿਹੜਾ ਇਹ ਉਹ ਜ਼ਹਿਰ ਪਾਇਆ ਜਾਂ ਕੋਈ ਇਸ ਤਰ੍ਹਾਂ ਦਾ ਸ਼ੱਕ ਹੋਇਆ?
ਇਹ ਸ਼ਾਮ ਨੂੰ ਜਦੋਂ ਇਹਨਾਂ ਨੇ ਰੋਟੀ ਖਾਧੀ, ਲੈਟਰੀਆਂ ਜਾਂ ਉਲਟੀਆਂ ਲੱਗੀਆਂ, ਉਦੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਉਦੋਂ ਬਾਅਦ ਕੋਈ ਪਿੰਡ ਵਾਲੇ ਡਾਕਟਰ ਤੋਂ ਟਰੀਟਮੈਂਟ ਲਿਆ ਤੇ ਉਦੋਂ ਬਾਅਦ ਫਿਰ ਇਹ ਸ਼ਹਿਰ ਡਾਕਟਰ ਕੋਲ ਜਾ ਵੜੇ।
ਬਾਈ, ਜਿਵੇਂ ਆਪਾਂ ਹੁਣ ਦੇਖਿਆ ਨਾ, ਆਟੇ 'ਚ ਬੜਾ ਮੁਸ਼ਕ ਆਈ ਜਾਂਦਾ ਬਈ, ਹਨਾ?
ਵੀ ਆਟੇ 'ਚੋਂ ਤੇ ਰੋਟੀਆਂ 'ਚੋਂ ਆਪਾਂ ਵੇਖੀ ਆ ਕਿੰਨੀ ਜ਼ਿਆਦਾ ਜਿਵੇਂ ਮੋਨੋ ਦੀ ਸਮੈਲ ਆਉਂਦੀ ਹੈ। ਆਟੇ ਵਾਲੀ ਡਰੰਮੀ ਦੇ ਵਿੱਚ ਹੀ ਪਾਈ ਲੱਗਦੀ ਆ ਉਹਨੇ। ਤੇ ਉਦੋਂ ਬਾਅਦ ਉਹਨੇ ਜਿਹੜੀਆਂ ਤੰਦੂਰ ਤੇ ਰੋਟੀਆਂ ਬਣਾਈਆਂ, ਤੰਦੂਰ ਵਾਲੀਆਂ ਰੋਟੀਆਂ ਜਾਂ ਤਾਂ ਵੀ ਉਸ ਟਾਈਮ ਜਦੋਂ ਖਾਧੀਆਂ ਉਦੋਂ ਸਮੈਲ ਨਹੀਂ ਹੋਈ ਬਣੀ, ਜਾਂ ਹੁਣ ਗੈਸ ਡੱਬੇ 'ਚ ਬੰਦ ਹੋਣ ਕਰਕੇ ਜ਼ਿਆਦਾ ਸਮੈਲ ਬਣ ਗਈ। ਹੁਣ ਤਾਂ ਸਮੈਲ ਹੀ ਬਹੁਤ ਜ਼ਿਆਦਾ ਹੋਈ ਰੋਟੀਆਂ 'ਚ।
ਤੇ ਪਰਿਵਾਰਕ ਮੈਂਬਰ ਕਿਵੇਂ ਆ ਬਾਈ ਉਹ ਹੁਣ ਜਿਹੜੇ ਇਹ ਖਾਣਾ ਖਾਣ ਆਏ ਸੀਗੇ?
ਪਰਿਵਾਰਾਂ 'ਚ ਦੋਵਾਂ 'ਚ ਦੀ ਤਾਂ ਡੈਥ ਹੀ ਹੋ ਗਈ ਤੇ ਤਾਏ ਦੀ ਹਾਲਤ ਬਹੁਤ ਮਾੜੀ ਹੈ। ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ ਤੇ ਢਿੱਲ ਨਾ ਵਰਤੀ ਜਾਵੇ, ਕਿਉਂਕਿ ਇਹਦੇ ਨਾਲ ਕੜੀਆਂ ਕਾਫੀ ਅੱਗੇ ਜੁੜੀਆਂ ਹੋਈਆਂ, ਕਿਉਂਕਿ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ ਇਸ ਪਰਿਵਾਰ ਦਾ।
ਤੇ ਇਹ ਪੁਲਿਸ ਵੀ ਕਹਿ ਰਹੀ ਹੈ ਵੀ ਉਹ ਵੀ ਦਾਖਲ ਆ ਬਈ।
ਨਹੀਂ, ਉਹ ਤਾਂ ਐਵੇਂ ਲੱਛਣ ਕਰਦੀ ਹੈ ਜਾਂ ਡਰਾਮੇ ਚੋਦਦੀ ਹੈ, ਕੋਈ ਉਹਦੇ 'ਚ ਲੱਗਦਾ ਤਾਂ ਹੈ ਨਹੀਂ ਗਿਆ, ਕਿਉਂਕਿ ਉਹ ਆਪ ਹੀ ਗੱਡੀ 'ਤੇ ਬਹਿ ਕੇ ਗਈ ਹੈ, ਆਪ ਹੀ ਉੱਥੋਂ, ਹਾਂ, ਆਪ ਹੀ ਸਪਰੇਅ ਚੁਕਾ ਕੇ ਗਈ ਹੈ, ਜਾਂ ਉੱਥੋਂ ਗੌਰਮੈਂਟ ਹੌਸਪੀਟਲ ਤੋਂ ਪ੍ਰਾਈਵੇਟ ਹੌਸਪੀਟਲ ਤੱਕ ਵੀ ਬਹਿ ਕੇ ਹੀ ਗਈ ਆ, ਤੁਰ ਕੇ ਹੀ ਗਈ ਆ। ਉਹਨੂੰ ਤਾਂ ਕੋਈ ਲੱਗਦਾ ਹੀ ਨਹੀਂ ਸੀਗਾ ਵੀ ਆਪਾਂ ਕੱਲ੍ਹ ਸ਼ਾਮ ਨੂੰ ਵੀ ਦੇਖੀ, ਉਹ ਤਾਂ ਮੌਜ ਨਾਲ ਸੁੱਤੀ ਪਈ ਸੀ, ਉਹਨੂੰ ਤਾਂ ਇਸ ਸਥਿਤੀ ਬਾਰੇ ਕੁਛ ਪਤਾ ਨਹੀਂ ਸੀ ਵੀ ਕੀ ਹੋ ਰਿਹਾ।
ਤੇ ਕੀ ਮੰਗ ਆ ਪੁਲਿਸ ਪ੍ਰਸ਼ਾਸਨ ਤੋਂ ਬਾਈ?
ਇਹੀ ਮੰਗ ਆ ਵੀ ਜਿਹੜੀ ਇਹਦੀ ਜਾਂਚ ਇਨਵੈਸਟੀਗੇਸ਼ਨ ਉਹ ਪ੍ਰੋਪਰ ਹੋਣੀ ਚਾਹੀਦੀ ਹੈ, ਵੀ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਵੀ ਜਿਹੜਾ ਇਹ ਕੰਮ ਹੈ ਜਿਹਦੇ ਵਿੱਚ ਬੰਦਿਆਂ ਦਾ ਕਿਹਦਾ ਵੀ ਹੱਥ ਆ ਉਹ ਸਾਹਮਣੇ ਆਉਣਾ ਚਾਹੀਦਾ।
ਹਾਂ, ਬਾਕੀ ਐ ਬਈ ਹਨਾ, ਵਿਸ਼ਵਾਸ ਕਰਿਆ ਪਰਿਵਾਰ, ਵਿਸ਼ਵਾਸ ਕਰਦਾ ਹੀ ਗਲਤ ਹੈ ਹਨਾ।
ਹਾਂ, ਵੀ ਪਰਿਵਾਰ ਨੇ ਵਿਸ਼ਵਾਸ ਕੀਤਾ। ਬਾਕੀ ਜਿਹੜੀ ਗੱਲ ਰਹਿ ਗਈ ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਵੀ ਘਰੇ ਰਹਿ ਕੇ ਇੰਨੇ ਪਰਿਵਾਰ ਨੂੰ ਮਾਰਨਾ ਬਹੁਤ ਔਖਾ ਹੈ ਨਾ, ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਕੌਣ ਇਹਦੇ ਪਿੱਛੇ ਹੱਥ ਸੀ ਕਿਸੇ ਦਾ।
ਹੂੰ।
ਵੀ ਇਹਦੀ ਪ੍ਰਸ਼ਾਸਨ ਨੂੰ ਅਪੀਲ ਹੈ, ਇਹਦੀ ਜਾਂਚ ਜ਼ਰੂਰੀ ਕਰਨੀ ਚਾਹੀਦੀ ਹੈ।
ਠੀਕ।
ਸਰ, ਇੱਕ ਗੁਰੂਸਰ ਦੇ ਪਰਿਵਾਰ ਨੇ ਕੋਈ ਜ਼ਹਿਰੀਲੀ ਚੀਜ਼ ਦੀ ਸੀ, ਕੀ ਮਾਮਲਾ ਕੀ ਹੈ ਪੂਰਾ ਇਹ?
ਇਹ ਜੀ ਅੱਜ ਸੁਬਾਹ ਗੁਰੂਸਰ ਦੇ ਚਾਰ ਪੇਸ਼ੈਂਟ ਸਿਵਲ ਹਸਪਤਾਲ 'ਚ ਜਿਹੜੇ ਕੋਲ ਦਾਖਲ ਹੋਏ ਸੀ, ਜਿਨ੍ਹਾਂ 'ਚੋਂ ਇੱਕ ਸ਼ਿਵਰਾਜ ਸਿੰਘ ਨੂੰ ਬਠਿੰਡੇ ਰੈਫਰ ਕਰਤਾ ਸੀ, ਜਿਹਦੀ ਉੱਥੇ ਡੈਥ ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨੇ ਪੇਸ਼ੈਂਟ ਨੇ ਉਹ ਦੀਪ ਹਸਪੀਟਲ ਗਿੱਦੜਬਾਹਾ ਦਾਖਲ ਨੇ। ਮਰਨ ਵਾਲੇ ਦੇ ਭਰਾ ਨੇ ਸਾਨੂੰ ਇੱਕ ਬਿਆਨ ਲਿਖਾਇਆ ਹੈ, ਜਗਤਾਰ ਸਿੰਘ son of Surjit Singh ਨੇ, ਵੀ ਇਹ ਸਾਡੇ ਪਰਿਵਾਰ ਨੂੰ ਜਿਹੜਾ ਜ਼ਹਿਰ ਹੈ ਸਾਡੀ ਭਰਜਾਈ ਕੁਸਮਪ੍ਰੀਤ ਕੌਰ ਨੇ ਦਿੱਤਾ, ਜਿਨ੍ਹਾਂ ਦੇ ਬਿਆਨ ਤੇ ਮੁਕੱਦਮਾ ਨੰਬਰ 70 ਮਿਤੀ 10/7/23 ਅੰਡਰ ਸੈਕਸ਼ਨ 103 109 BNS ਥਾਣਾ ਗਿੱਦੜਬਾਹਾ ਦਰਜ ਕੀਤਾ ਜਾ ਚੁੱਕਾ ਹੈ। ਇਹਦੀ ਤਫਤੀਸ਼ ਜਾਰੀ ਹੈ।
ਜਿਹਨੂੰ ਦਿੱਤਾ ਉਹਦੇ ਤੇ ਉਹਨਾਂ ਤੋਂ ਕੋਈ ਪੁੱਛਗਿੱਛ ਵਗੈਰਾ ਕੀਤੀ, ਕਿੱਥੇ ਉਹ?
ਉਹ ਐਕਚੁਅਲੀ ਉਹ ਹਜੇ ਅੰਡਰ ਟ੍ਰੀਟਮੈਂਟ ਹੈ, ਉਹਨੂੰ ਵੀ ਥੋੜ੍ਹਾ ਜ਼ਹਿਰ ਦਾ ਅਸਰ ਹੈ, ਉਹ ਅੰਡਰ ਟ੍ਰੀਟਮੈਂਟ ਹੈ। ਠੀਕ ਹੋਣ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।